Nishan sahib ਦੀ ਕੀਤੀ ਗਈ ਬੇਅਦਬੀ, ਸਿੰਘਾਂ ਵੱਲੋਂ ਕਰਵਾਇਆ ਗਿਆ ਮਾਮਲਾ ਦਰਜ।
ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਜਿੰਦਰ ਸਿੰਘ ਜੀ, ਜੋ ਸੇਵਾਦਾਰ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਮੁਖੀ ਸਿੰਘ ਸਾਹਿਬ ਜਥੇਦਾਰ ਜੀ ਦਾ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ।
ਬਾਬਾ ਜੀ, ਜੋ ਇਹ ਘਟਨਾ ਹੋਈ, ਕੀ ਹੋਈ ਹੈ? ਵੀਡੀਓ ਵਾਇਰਲ ਹੋਈ ਹੈ, ਕੀ ਮਸਲਾ ਹੋਇਆ ਸਰ?
ਇਹ ਜੀ ਸਾਰੇ ਹੀ ਸੋਸ਼ਲ ਮੀਡੀਆ ਦੇ ਉੱਤੇ ਸਾਰੇ ਹੀ ਪੰਜਾਬ ਦੇ, ਯਾਨੀ ਕਿ ਪੂਰੇ ਭਾਰਤ ਨੇ ਸਾਰਿਆਂ ਨੂੰ ਪਤਾ ਲੱਗ ਚੁੱਕਾ ਕਿ ਇੱਥੇ ਜਿਹੜੀ ਇਹ ਨਿਸ਼ਾਨ ਸਾਹਿਬ ਜਿਹੜਾ ਲੱਗਾ ਹੋਇਆ ਸੀਗਾ 3 ਮਹੀਨਿਆਂ ਤੋਂ, ਤੇ ਉਹ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਹੋਈ ਹੈ ਜੀ।
ਹਾਂਜੀ। ਕੌਣ ਸੀ ਬੰਦੇ ਢਾਣ ਵਾਲੇ ਤੇ ਇਹ ਜਗ੍ਹਾ ਕਿਹਦੀ ਹੈ?
ਇਹ ਜਗ੍ਹਾ ਜੀ ਰਗ ਬੋਰਡ ਦੀ ਜਗ੍ਹਾ ਹੈ, ਜੋ ਕੋਈ ਸਰਕਾਰੀ ਜਗ੍ਹਾ ਹੈ, ਇਹ ਕਿਸੇ ਦੀ ਨਿੱਜੀ ਜਗ੍ਹਾ ਨਹੀਂ ਹੈ। ਇੱਥੇ ਕਿਉਂਕਿ ਪਹਿਲਾਂ ਤੋਂ ਜ਼ਿਮੀਂਦਾਰ ਪਰਿਵਾਰ ਜਿਹੜੇ ਸੀਗੇ, ਇੱਥੋਂ ਕੋਈ ਦੱਸਿਆ ਜਾ ਰਿਹਾ ਵਾ, ਆਪਾਂ ਪੁੱਛਿਆ ਤੇ ਵੀ 30 ਤੋਂ 35 ਕਿੱਲੇ ਜਿਹੜੇ ਆ ਇਹ ਜ਼ਮੀਂਦਾਰ ਵਾਹੁੰਦੇ ਸੀਗੇ। ਤੇ ਇੱਥੋਂ ਤਕਰੀਬਨ ਜਿਹੜਾ ਤੁਸੀਂ ਵੇਖਿਆ ਨਾ ਰਸਤੇ ਦੇ ਵਿੱਚ ਆਉਂਦਿਆਂ ਵੀ ਇਹ ਜਿਹੜਾ ਰਸਤਾ ਇਹ ਕਾਫੀ ਮਤਲਬ ਜਿਹੜਾ ਵਾ ਰਾਹ ਜਾਣ ਵਾਲਾ ਨਹੀਂਗਾ, ਤੇ ਜਿਹੜਾ ਰਸਤਾ ਇਹ ਜਾਣ ਵਾਲਾ ਨਹੀਂਗਾ, ਤੇ ਇੱਧਰ ਦੀ ਇਹਨਾਂ ਦਾ ਰਸਤਾ ਵੀ ਨਹੀਂ ਹੈਗਾ। ਤੇ ਇੱਕ ਇਹਨਾਂ ਨੂੰ ਕੋਲ ਤੁਹਾਨੂੰ ਪਤਾ ਵੀ ਦੂਰ ਹੋਣ ਕਰਕੇ ਗੁਰੂ ਘਰ ਨਹੀਂ ਸੀ ਜਾਇਆ ਜਾਂਦਾ, ਤੇ ਇਹਨਾਂ ਨੇ ਮਹਾਂਪੁਰਸ਼ਾਂ ਕੋਲ ਜਾ ਕੇ ਬੇਨਤੀ ਕੀਤੀ ਕਿ ਬਾਬਾ ਜੀ ਸਾਡਾ ਗੁਰੂ ਘਰ ਜਿਹੜਾ ਵਾ ਲਾਗੇ ਬਣ ਜਾਊਗਾ, ਤੇ ਚਲੋ ਇੰਨਾ ਕੁ ਜਿਹੜੀ ਜਗ੍ਹਾ ਸਾਨੂੰ ਸਰਪੰਚ ਸਾਹਿਬ ਦੀ ਮੌਜੂਦਗੀ ਦੇ ਵਿੱਚ, ਸਰਪੰਚ ਸਾਹਿਬ ਪੰਚਾਇਤ ਸਾਰੀ ਨਾਲ ਆ, ਤੇ ਉਹਨਾਂ ਨੇ ਕਿਹਾ ਵੀ ਇੰਨੀ ਕੁ ਜਗ੍ਹਾ ਦੇ ਵਿੱਚ ਅਸੀਂ ਗੁਰੂ ਘਰ ਬਣਾ ਲੈਂਦੇ ਆ। ਉਹ ਇਹਨਾਂ ਨੇ ਗੁਰਮਤਾ ਕਰਕੇ ਬਾਬਿਆਂ ਨਾਲ ਤੇ ਇੱਥੇ ਨਿਸ਼ਾਨ ਸਾਹਿਬ ਲਾਇਆ, ਗੁਰੂ ਘਰ ਬਣਾਉਣ ਦੀਆਂ ਤਿਆਰੀਆਂ ਕਰ ਰਹੇ ਸੀ। ਤੇ ਇਹ ਕੁਝ ਜਿਹੜੇ ਜ਼ਿਮੀਂਦਾਰ ਆ ਉਹਨਾਂ ਨੇ ਆਣ ਕੇ ਜਿਹੜਾ ਵਾ ਇੱਕ ਤੇ ਇੱਥੇ ਬੇਅਦਬੀ ਕੀਤੀ ਨਿਸ਼ਾਨ ਸਾਹਿਬ ਦੀ, ਆ ਤੁਸੀਂ ਵੇਖਿਆ ਹੋਣਾ ਵੀਡੀਓ ਦੇ ਵਿੱਚ ਵੀ। ਤੇ ਇਹਨੂੰ ਜਿਹੜਾ ਟਰੈਕਟਰ ਬੈਕ ਮਾਰ ਮਾਰ ਕੇ ਫਿਰ ਇੱਕ ਐਡੀ ਮੂਰਖਤਾਈ ਕਰਦੀ ਆ, ਇੱਕ ਤੇ ਨਿਸ਼ਾਨ ਸਾਹਿਬ ਤੋੜਨ ਦੇ ਗੁਰੂ ਘਰ ਦਾ, ਤੇ ਉਤੋਂ ਜਕਾਰੇ ਵੀ ਗੁਰੂ ਦੇ ਛੱਡ ਰਹੇ ਆ, ਤੇ ਭੈ ਗੁਰੂ ਦਾ ਮਾਸਾ ਨਹੀਂ ਜੀ ਇਹਨਾਂ ਨੂੰ।
ਹੁਣ ਕੀ ਕਾਰਵਾਈ ਕੀਤੀ ਪੁਲਿਸ ਨੇ?
ਹੁਣ ਜੀ ਪੁਲਿਸ ਕੋਲੋਂ ਅਸੀਂ ਰਿਪੋਰਟ ਦਰਖਾਸਤ ਦੇ ਆਏ, ਰਿਪੋਰਟ ਦੇ ਆਏ ਆ, ਪਰਚਾ ਕਰਵਾ ਕੇ ਆਏ ਆ, ਤੇ ਪਰ ਅਜੇ ਤੱਕ ਮੈਨੂੰ ਇਹ ਪਤਾ ਲੱਗਾ ਕਿ ਬੰਦੇ ਅਰੈਸਟ ਨਹੀਂ ਹੋਏ।
ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਗੁਰੂ ਕੀ ਵਡਾਲੀ। ਜੋ ਕੁਝ ਹੋਇਆ, ਜੋ ਕੁਝ ਇੱਥੇ ਵਾਪਰਿਆ ਵਾ, ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ ਆ। ਇਹਦਾ ਮਸਲਾ ਹੈ ਕਿ ਇਹ ਜਿਹੜੀ ਸਾਡੇ ਪਿੰਡ ਦੇ ਗੁਰੂ ਕੀ ਵਡਾਲੀ ਦੀ ਪੰਚਾਇਤੀ ਪੈਲੀ ਆ 20-22 ਕਿੱਲੇ, ਜਿਹਦੇ ਵਿੱਚੋਂ 1975 ਦੇ ਵਿੱਚ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਗਰੀਬ ਪਰਿਵਾਰਾਂ ਨੂੰ ਇੱਕ ਕਨੌਲੀ ਅਲਾਟਮੈਂਟ ਕੀਤੀ ਸੀ। ਉਹਦੇ ਨਾਲ ਲੱਗਦੀ ਇਹ ਜਿਹੜੀ 6 ਕਨਾਲਾਂ ਜ਼ਮੀਨ ਆ, ਉਸ ਸਮੇਂ ਦੇ ਮੌਜੂਦਾ ਸਰਪੰਚ ਨੇ ਇਸ ਕਨੌਲੀ ਦੇ ਨਿਵਾਸੀਆਂ ਨੂੰ ਗੁਰਦੁਆਰਾ ਸਾਹਿਬ ਤੇ ਮਤਲਬ ਸਕੂਲ ਬਣਾਉਣ ਵਾਸਤੇ ਦਿੱਤੀ ਸੀ। ਪਰ ਲੇਕਿਨ ਇਹ ਜਿਹੜਾ ਕਾਰਪੋਰੇਸ਼ਨ ਦਾ ਚੱਲ ਰਿਹਾ ਮਸਲਾ ਵੀ ਉਹ ਹੁਣ ਉੱਥੇ ਜ਼ਿਮੀਂਦਾਰ ਸਾਰੇ ਕਾਰਪੋਰੇਸ਼ਨ ਦੀ ਜਗ੍ਹਾ ਤੇ ਕਾਬਜ਼ ਨੇ, ਤੇ ਇਹ ਵੀ ਕਾਰਪੋਰੇਸ਼ਨ ਦੀ ਜਗ੍ਹਾ ਵਾ ਜਿਹੜੀ ਹੁਣ ਮੌਜੂਦਾ ਚੱਲ ਰਹੀ ਆ। ਲੇਕਿਨ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਕਨੌਲੀ ਵਾਸੀਆਂ ਵੱਲੋਂ ਨਿਸ਼ਾਨ ਸਾਹਿਬ ਲਾ ਕੇ ਗੁਰਦੁਆਰਾ ਸਾਹਿਬ ਦੀ ਉਸਾਰੀ ਜਿਹੜੀ ਸ਼ੁਰੂ ਕਰਨੀ ਸੀ, ਉਹਦਾ ਸਾਰੇ ਪ੍ਰਬੰਧ ਹੋ ਰਹੇ ਸਨ। ਪਰ ਲੇਕਿਨ ਇਹ ਜਿਹੜੇ ਲੋਕ ਸ਼ਰਾਰਤੀ ਆ, ਇਹਨਾਂ ਨੇ ਆਣ ਕੇ ਜੋ ਗੁਰੂ ਮਹਾਰਾਜ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਆ, ਇਹ ਬੜੀ ਨਿੰਦਣਯੋਗ ਆ, ਬੜੀ ਘਟਨਾ ਜਿਹੜੀ ਇਹਨੇ ਕੀਤੀ ਆ ਬਹੁਤ ਮਾੜੀ ਕੀਤੀ ਆ। ਕਿਉਂਕਿ ਆ ਜਿਹੜੇ ਤਰੀਕੇ ਨਾਲ ਤੁਸੀਂ ਵੀਡੀਓ ਵਾਇਰਲ ਹੋਈ ਆ ਵੇਖ ਰਹੇ ਜੋ, ਇਹ ਬੜੀ ਇੱਕ ਸ਼ਰਮ ਵਾਲੀ ਗੱਲ ਆ ਕਿ ਗੁਰੂ ਮਹਾਰਾਜ ਦਾ ਨਿਸ਼ਾਨ ਲੱਗਾ ਹੋਵੇ, ਜੇਕਰ ਤੁਸੀਂ ਲਾਹੁਣਾ ਹੀ ਸੀ, ਤੁਸੀਂ ਕਿਸੇ ਦੇ ਹੁਕਮਾਂ ਮੁਤਾਬਕ ਜਾਂ ਆਪਣੀ ਮਰਜ਼ੀ ਨਾਲ ਵੀ ਤੁਸੀਂ ਲਾਹੁਣਾ ਵੀ ਇੱਥੇ ਨਹੀਂ ਲੱਗਣਾ।
ਕਾਰਵਾਈ ਤੋਂ ਸੰਤੁਸ਼ਟ ਹੋ?
ਨਹੀਂ ਨਹੀਂ ਨਹੀਂ, ਹਜੇ ਪੁਲਿਸ ਦੀ ਕਾਰਵਾਈ ਤੋਂ ਅਸੀਂ ਸੰਤੁਸ਼ਟ ਨਹੀਂ ਹੈਗੇ, ਕਿਉਂਕਿ ਪਰਚੇ ਜ਼ਰੂਰ ਦਰਜ ਹੋਏ ਆ, ਪਰ ਲੇਕਿਨ ਉਹਨਾਂ ਦੀ ਗ੍ਰਿਫਤਾਰੀਆਂ ਬਾਕੀ ਆ। ਕੱਲ੍ਹ ਸਾਡੀਆਂ ਜਥੇਬੰਦੀਆਂ ਸਾਰੀਆਂ, ਸਾਡੇ ਸਤਿਕਾਰਯੋਗ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜਿਹੜੇ ਉਹਨਾਂ ਦੀ ਅਗਵਾਈ ਹੇਠ ਇੱਥੇ ਜਥੇਬੰਦੀਆਂ ਦੇ ਹੋਰ ਵੀ ਆਗੂ ਸਾਹਿਬਾਨ ਕੱਲ੍ਹ ਪਹੁੰਚ ਰਹੇ ਨੇ। ਠੀਕ ਆ, ਉਹ ਅਗਲਾ ਫੈਸਲਾ ਜੋ ਕਰਨਗੇ ਅਸੀਂ ਸਾਰੇ ਜਥੇਬੰਦੀਆਂ ਦੇ ਹੁਕਮ ਨੂੰ ਮੰਨਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਗਾ ਹੋਇਆ ਸੀ, ਮਸਲਾ ਕੀ ਸੀ ਤੇ ਕਿੱਥੋਂ ਦਾ ਮਸਲਾ ਸੀ?
ਇਹ ਜੀ ਵਡਾਲੀ ਪਿੰਡ ਦਾ ਇੱਕ ਏਰੀਆ, ਜਿਹੜੀ ਕਾਰਪੋਰੇਸ਼ਨ ਦੀ ਜਗ੍ਹਾ ਆ, ਉਹਦੇ ਵਿੱਚ ਸਾਡੇ ਇੱਕ ਕੰਪਲੇਨ ਆਈ ਆ ਕਿ ਕੁਝ ਲੋਕਾਂ ਵੱਲੋਂ ਜਿਹੜਾ Nishan sahib ਸੀਗਾ ਉਹਨੂੰ ਢਾਇਆ ਗਿਆ। ਉਹਦੇ ਖਿਲਾਫ ਬਣਦੀ ਕਾਰਵਾਈ, ਜਿਹੜਾ ਪੁਰਾਣਾ 295 ਦਾ ਸੀਗਾ ਧਾਰਾ, ਉਹਨੂੰ ਆਪਾਂ 298 ਤੇ 324 ਦੇ ਵਿੱਚ ਆਪਾਂ ਪਰਚਾ ਦਰਜ ਕਰਕੇ ਚਾਰ ਬੰਦਿਆਂ ਖਿਲਾਫ ਤੇ ਕੁਝ ਅਣਪਛਾਤੇ ਵਿਅਕਤੀ ਆ ਉਹਨਾਂ ਖਿਲਾਫ ਆਪਾਂ ਪਰਚਾ ਦਰਜ ਕੀਤਾ ਜੀ।
ਢਾਇਆ ਕਿੰਨੇ ਸੀ Nishan sahib? ਕੌਣ ਲੋਕ ਸੀ ਜਿਨ੍ਹਾਂ ਨੇ ਢਾਇਆ?
ਬਾਈ ਨੇਮ ਸਾਡੇ ਕੋਲ ਇਹਨਾਂ ਨੇ ਚਾਰ ਉੱਥੋਂ ਬੰਦੇ ਲਿਖਾਏ ਨੇ। ਉਹਨਾਂ ਵਿੱਚੋਂ ਇੱਕ ਹੈਗਾ ਆ ਜੀ ਭੋਲਾ ਸਿੰਘ ਆ, ਮਹਿੰਦਰ ਸਿੰਘ, ਭੁਪਿੰਦਰ ਅਤੇ ਧਰਮਿੰਦਰ ਸਿੰਘ। ਇਹ ਚਾਰ ਤੇ ਹੋਰ ਅਣਪਛਾਤੇ ਵਿਅਕਤੀ ਵੀ ਹੈਗੇ ਆ ਜਿਨ੍ਹਾਂ ਵੱਲੋਂ ਢਾਇਆ ਗਿਆ।
ਅੱਛਾ ਸਰ, ਇਹ ਜਿਹੜੀ ਵੀਡੀਓ ਵਾਇਰਲ ਹੋਈ ਹੈ ਤਾਂ ਕਰਕੇ ਮਾਮਲਾ ਦਰਜ ਕੀਤਾ ਗਿਆ ਜਾਂ ਫਿਰ ਕਿਸੇ ਕੋਈ ਕੰਪਲੇਂਟੈਂਟ ਹੈ, ਕਾਰਪੋਰੇਸ਼ਨ ਦੀ ਜਗ੍ਹਾ ਉਹ ਕੰਪਲੇਂਟੈਂਟ ਨੇ?
ਇਹਦੀ ਕਾਰਪੋਰੇਸ਼ਨ ਵੱਲੋਂ ਕੋਈ ਕੰਪਲੇਂਟ ਨਹੀਂ ਸਾਡੇ ਕੋਲ। ਇਹ ਜਿਨ੍ਹਾਂ ਵੱਲੋਂ ਬਣਵਾਇਆ ਗਿਆ ਸੀਗਾ Nishan sahib, ਉੱਥੇ ਇੱਕ ਬੰਦਾ ਇਹ ਵਿਅਕਤੀ ਰਹਿੰਦਾ, ਉਹਦੇ ਵੱਲੋਂ ਕੰਪਲੇਨ ਆਈ ਹੈ, ਉਹਦੇ ਬਿਹਾਫ 'ਤੇ ਆਪਾਂ ਪਰਚਾ ਦਰਜ।
ਪਰ ਕਾਰਨ ਕੀ ਸੀ, ਇਹ ਕਿਉਂ ਇਹਨਾਂ ਨੇ Nishan sahib ਬਣਾਇਆ? ਜਗ੍ਹਾ ਤੇ ਕਬਜ਼ਾ ਕਰਨਾ ਚਾਹੁੰਦੇ ਸੀ?
ਇਹ ਉਹਨਾਂ ਦਾ ਕਾਰਪੋਰੇਸ਼ਨ ਦਾ ਮੈਟਰ ਹੈਗਾ, ਉਹ ਕਲੀਅਰ ਕਰ ਸਕਦੇ ਇਸ ਚੀਜ਼ ਦਾ।
ਕੌਣ ਸੀ ਬੰਦੇ, ਪਿੰਡ ਦੇ ਹੀ ਰਹਿਣ ਵਾਲੇ ਆ ਕਿ ਕੋਈ?
ਇਹ ਉੱਥੋਂ ਦੇ ਵਸਨੀਕ ਹੈਗੇ।